ਅਸੀਂ ਰੱਬ ਦੇ ਦਰ ਤੇ ਆਈਏ ਜੀ। ਸਤਿਗੁਰ ਦੀ ਬਾਣੀ ਇਹ ਸਮਝਾਉਂਦੀ ਹੈ ਕਿ ਮਨ ਅੰਤਰ ਵਿਸ਼ਵਾਸ ਕਰ ਮਾਨਿਆ। ਇਹ ਜਿਹੜਾ ਭਰੋਸਾ, ਇਹ ਜਿਹੜਾ ਟਿਕਾਓ ਹੈ ਨਾ ਜੀ, ਇਹ ਭਰੋਸਾ ਤੇ ਟਿਕਾਓ ਸਾਨੂੰ ਰੱਬ ਦੇ ਲਾਗੇ ਲੈ ਜਾਂਦਾ ਜੀ। ਕਿਉਂਕਿ ਜਿੱਦਣ ਇਹ ਭਰੋਸਾ ਤੇ ਟਿਕਾਓ ਸਾਡੇ ਕੋਲ ਆ ਗਿਆ, ਫਿਰ ਅਵਸਥਾ ਜਿਹੜੀ ਹੈ ਸੋਚਣ ਦੀ, ਸਮਝਣ ਦੀ, ਇਹ ਬਦਲ ਜਾਂਦੀ ਹੈ। ਹੁਣ ਤੁਸੀਂ ਖਿਆਲ ਕਰਿਓ, ਸਤਿਗੁਰ ਦੀ ਬਾਣੀ ਜਿੱਥੇ ਇੱਕ ਪਾਸੇ ਕਹਿ ਰਹੀ ਹੈ ਕਿ ਜਿਨੀ ਨਾਮ, ਬੋਲਿਆ ਕਰੋ ਜੀ, ਜਿਨੀ ਨਾਮ ਧਿਆਇਆ, ਦੂਜੇ ਪਾਸੇ ਜਿਨੀ ਨਾਮ ਵਿਸਾਰਿਆ। ਦੋ ਚੀਜ਼ਾਂ ਨੇ ਜੀ। ਹੁਣ ਸਤਿਗੁਰ ਨੇ ਕਿਹਾ ਵੀ ਮਨ ਅੰਤਰ ਵਿਸ਼ਵਾਸ ਕਰ ਮਾਨਿਆ। ਗੁਰਦੁਆਰੇ ਆਏ, ਮੱਥਾ ਟੇਕਿਆ, ਜੇ ਇਹ ਮੱਥਾ ਅਸੀਂ ਭਰੋਸਾ ਕਰਕੇ ਟੇਕੀਏ, ਕਿਉਂਕਿ ਇਹਦਾ ਮਤਲਬ, ਮੱਥਾ ਟੇਕਣ ਦਾ ਮਤਲਬ ਪਤਾ ਕੀ ਹੈ? ਵੀ ਮੈਂ ਸਭ ਕੁਝ ਤੁਧਨੋਂ ਸੌਂਪਿਆ। ਮੱਥਾ ਟੇਕਣ ਦਾ ਮਤਲਬ ਸਮਝੋ, ਜੇ ਭਰੋਸਾ ਹੈ ਨਾ, ਜੇ ਭਰੋਸਾ ਕਰਕੇ ਅਸੀਂ ਆ ਕੇ ਬੈਠੇ ਹਾਂ, ਤੇ ਜਦੋਂ ਇਹ ਭਰੋਸਾ ਅਸੀਂ ਕਰਕੇ ਬੈਠੇ ਹਾਂ, ਆਏ ਹਾਂ, ਤੇ ਤੁਸੀਂ ਖਿਆਲ ਕਰਿਓ, ਇਹ ਭਰੋਸਾ ਜਿਹੜਾ ਹੈ ਨਾ, ਬੰਦੇ ਦੀਆਂ ਝੋਲੀਆਂ ਭਰ ਦਿੰਦਾ ਜੀ। ਸਤਿਗੁਰ ਦੀ ਬਾਣੀ, ਤਜੋ ਸਿਆਣਪ ਸੁਰਜਣੋ। ਭਲਿਓ ਪੁਰਖੋ, ਅੱਜ ਦੀਆਂ ਚਤੁਰਾਈਆਂ ਨਾ ਅਸੀਂ ਦੁਨੀਆ ਨਾਲ ਕਰ ਸਕਦੇ ਹਾਂ, ਰੱਬ ਦੇ ਘਰ 'ਚ ਚਤੁਰਾਈਆਂ ਨਹੀਂ, ਉੱਥੇ ਚਤੁਰਾਈਆਂ ਨਹੀਂ ਚੱਲਦੀਆਂ ਜੀ। ਅਸੀਂ ਰੋਜ਼ ਪਾਠ ਕੀਤਾ ਵੀ ਸਹਸ ਸਿਆਣਪਾਂ ਤਾਂ ਇੱਕ ਨਾ ਚੱਲੇ, ਚਤੁਰਾਈ ਨਾ ਚਤੁਰਭੁਜ ਪਾਈਏ। ਤਜੋ ਸਿਆਣਪ ਸੁਰਜਣੋ, ਸਿਮਰੋ ਹਰ ਹਰ ਰਾਏ। ਆਪਣੀ ਜਿਹੜੀ ਦੁਨਿਆਵੀ ਚਤੁਰਾਈ ਹੈ ਨਾ, ਇਹਨੂੰ ਛੱਡ ਕੇ ਸਿਮਰੋ, ਉਹਦਾ ਸਿਮਰਨ ਕਰੋ, ਉਹਨੂੰ ਚੇਤਾ ਕਰੋ। ਹਰ ਹਰ ਰਾਏ, ਉਸ ਅਕਾਲ ਪੁਰਖ ਨੂੰ ਚੇਤਾ ਕਰੀਏ। ਕਿਉਂਕਿ ਜਦੋਂ ਆਪਾਂ ਆਪਣੀ ਚਤੁਰਾਈ, ਸਿਆਣਪ ਛੱਡ ਦਿੱਤੀ, ਫਿਰ ਹੋਵੇਗਾ ਕੀ? ਏਕ ਆਸ ਹਰ ਮਨ ਰੱਖੋ। ਫਿਰ ਉਹਦੇ ਤੇ ਸਾਨੂੰ ਯਕੀਨ ਜਿਹਾ ਹੁੰਦਾ ਵੀ ਰੱਬ ਕੋਈ ਚੀਜ਼ ਹੈ।
ਜਦੋਂ ਅਸੀਂ ਰੱਬ ਦੀਆਂ ਗੱਲਾਂ ਕਰੀਏ, ਰੱਬ ਦੀਆਂ ਬਾਤਾਂ ਕਰੀਏ, ਉਹ 'ਚ ਚਤੁਰਾਈ ਨਾ ਹੋਵੇ ਜੀ। ਗੁਰੂ ਸਾਹਿਬ ਨੇ ਜਿਹੜੀ ਗੱਲਾਂ ਬਾਣੀ 'ਚ ਕਹੀਆਂ ਕਿ ਪੰਡਿਤ ਵਾਚੈ ਪੋਥੀਆਂ, ਗ੍ਰੰਥ ਤਾਂ ਬੜੇ ਪੜ੍ਹ ਲਏ ਜੀ, ਅਸੀਂ ਕਿੰਨੇ ਪਾਠ ਕਰਦੇ ਹਾਂ? ਜੇ ਬਾਣੀ ਪੜ੍ਹਦੇ ਹਾਂ, ਸਾਡੇ ਅੰਦਰ ਦੀ ਉਹ ਜਿਹੜੀ ਚਤੁਰਾਈ ਵਾਲੀ ਮੈਲ ਹੈ ਨਾ, ਉਹ ਨਹੀਂ ਨਿਕਲੀ। ਤੇ ਸਤਿਗੁਰ ਨੇ ਬਾਣੀ 'ਚ ਕਿਹਾ ਕਿ ਪੜ੍ਹ ਪੜ੍ਹ ਗੱਡੀ ਲੱਦੀ ਜਾਏ, ਉਹ ਭਾਰ ਬਣ ਜਾਂਦਾ। ਤੇ ਤੁਸੀਂ ਦੇਖੋ, ਅੱਜ ਧਰਮ ਸਥਾਨਾਂ ਤੇ ਬਹੁਤਾ ਕਲੇਸ਼ ਕਿਉਂ ਹੈ? ਆ ਬੱਚੇ ਬੈਠੇ ਨੇ, ਸਕੂਲਾਂ ਦੇ ਬਾਹਰ ਲਿਖਿਆ ਹੁੰਦਾ ਸੀ ਜੀ, "Come to learn, go to serve." ਸਿੱਖਣ ਲਈ ਆਓ ਤੇ ਸੇਵਾ ਲਈ ਜਾਓ। ਹੁਣ ਸਤਿਗੁਰ ਨੇ ਬਾਣੀ 'ਚ ਕੀ ਕਿਹਾ? ਦੇਖੋ, ਜੇ ਦੁਨਿਆਵੀ ਵਿੱਦਿਆ ਹੈ ਨਾ, ਤੇ ਇੱਥੇ ਸਤਿਗੁਰ ਨੇ ਕਿਹਾ, ਸਤਿਗੁਰੂ ਕਹਿਣ ਲੱਗੇ, ਇਹ ਜਿਹੜੇ ਧਰਮ ਸਥਾਨ ਨੇ ਨਾ, ਇਹ ਕੀ ਹੈ? ਇਹ ਜਿਹੜੀ ਗੁਰੂ ਕੀ ਸੰਗਤ, ਇਹ ਕੀ ਹੈ? ਸਤ ਸੰਗਤ ਸਤਿਗੁਰ ਚਟਸਾਲ ਹੈ, ਜਿਤ ਹਰ ਗੁਣ ਸਿੱਖ। ਜੇ ਤੂੰ ਗੁਰੂ ਦੀ ਗੋਦ 'ਚ ਬੈਠਾ ਹੈ ਨਾ, ਤੇ ਕੁਝ ਸਿੱਖ ਕੇ ਜ਼ਰੂਰ ਜਾਵੀਂ। ਹੁਣ ਤੁਸੀਂ ਇਤਿਹਾਸ ਪੜ੍ਹੋ ਆਪਣਾ, ਜਿਹੜੀ ਗੱਲ ਸਤਿਗੁਰ ਨੇ ਕਹੀ ਵੀ ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ ਰਾਏ, ਏਕ ਆਸ ਹਰ ਮਨ ਰੱਖੋ, ਨਾਨਕ ਦੂਖ ਭਰਮ ਭਉ ਜਾਏ। ਅਸੀਂ ਕਈ ਵਾਰ ਕਹਿੰਦੇ ਵੀ ਗੁਰਦੁਆਰੇ ਵੀ ਆਉਂਦਾ, ਪਾਠ ਵੀ ਕਰਦਾ, ਮੈਂ ਫੇਰ ਦੁਖੀ ਹਾਂ। ਦੁਖੀ ਕਿਉਂ ਹੈ? ਕਿਉਂਕਿ ਜਿਹੜੀ ਤੇਰੀ ਚਤੁਰਾਈ ਹੈ ਨਾ, ਉਹ ਮੁੱਕੀ ਨਹੀਂ। ਹੁਣ ਭਾਈ ਮੰਝ ਹੈ ਜੀ, ਅਸਲ 'ਚ ਜਿਵੇਂ ਇਹ ਪਿੰਡ ਮਾਜਰੀ ਹੈ, ਇੱਧਰ ਰਾਏਪੁਰ ਹੈ, ਉਹਦਾ ਨਾਮ ਤੇ ਤੀਰਥਾ ਸੀ, ਪਰ ਉਹ ਪਿੰਡ ਸੀ ਮੰਝ, ਉਹਦਾ ਨਾਂ ਹੀ ਭਾਈ ਮੰਝ ਪ੍ਰਸਿੱਧ ਹੋ ਗਿਆ। ਅਸਲ 'ਚ ਉਹਦਾ ਨਾਮ ਕੀ ਸੀ? ਭਾਈ ਤੀਰਥਾ। ਉਹ ਜਿਵੇਂ ਹੁਣ ਵੀਰਵਾਰ ਹੈ ਨਾ ਜੀ, ਵੀਰਵਾਰ ਤਾਂ ਦੀਵੇ ਜਗਦੇ ਨੇ, ਸਾਡੇ ਬੰਦਿਆਂ ਨੂੰ ਭੁਲੇਖਾ ਵੀ ਸ਼ਾਇਦ ਇਹ ਮੁਸਲਮਾਨ ਨੇ। ਇਹ ਮੁਸਲਮਾਨ ਨਹੀਂ, ਇਹ ਸਖੀ ਸਰਵਰੀਏ ਨੇ। ਆ ਜਿਹੜੇ ਵੀਰਵਾਰ ਆ ਜਿਹੜੇ ਕਬਰਾਂ ਤੇ ਦੀਵੇ ਜਗਾਉਂਦੇ ਆ ਨਾ, ਇਹ ਮੁਸਲਮਾਨ ਨਹੀਂ, ਇਹ ਸਖੀ ਸਰਵਰੀਏ ਨੇ। ਇਸਲਾਮ ਇਹਨਾਂ ਨੂੰ ਕਬੂਲ ਨਹੀਂ ਕਰਦਾ, ਕਿਉਂਕਿ ਇਸਲਾਮ 'ਚ ਕਬਰਾਂ ਦੀ ਪੂਜਾ ਦੀ ਮਨਾਹੀ ਹੈ।
ਆ ਤੁਹਾਡੇ ਲਾਗੇ ਹੀ ਐਡੀ ਵੱਡੀ ਮਸਜਿਦ ਹੈ, ਜਦੋਂ ਤੁਸੀਂ ਫਤਿਹਗੜ੍ਹ ਸਾਹਿਬ ਜਾਓਗੇ, ਤੁਸੀਂ ਜਾ ਕੇ ਦੇਖਿਓ ਕਦੇ ਸੜਕ ਤੇ ਖਲੋ ਕੇ ਨਾ, ਇੱਕ ਪਾਸੇ ਮਸਜਿਦ ਹੈ ਤੇ ਦੂਜੇ ਪਾਸੇ ਦਰਗਾਹ ਹੈ। ਸ਼ੁੱਕਰਵਾਰ ਜਾਇਓ, ਉਹਨਾਂ ਦਾ ਜੁਮੇ ਦਾ ਦਿਨ ਹੁੰਦਾ ਹੈ, ਰਾਤ 9, 9:15 ਵਜੇ ਉਹ ਅਖੀਰਲੀ ਨਮਾਜ਼ ਪੜ੍ਹਦੇ ਨੇ ਤੇ ਤੁਸੀਂ ਦੇਖਿਓ ਮਸਜਿਦ 'ਚ ਤੁਹਾਨੂੰ ਨਿਕਲਦੇ ਮਿਲਣਗੇ, ਦਰਗਾਹ 'ਚੋਂ ਨਹੀਂ ਮਿਲਣਗੇ, ਕਿਉਂਕਿ ਕਬਰ ਹੈ ਉੱਥੇ। ਮਸਜਿਦ ਵਿੱਚ ਕੁਰਾਨ ਹੈ ਤੇ ਦਰਗਾਹ ਵਿੱਚ ਕਬਰ ਹੈ। ਉਹ ਕਹਿੰਦੇ ਅਸੀਂ ਤੇ ਕੁਰਾਨ ਕੋਲ ਆਉਂਦੇ ਹਾਂ, ਅਸੀਂ ਕਬਰਾਂ ਕੋਲ ਨਹੀਂ ਜਾਂਦੇ। ਤੇ ਧੰਨ ਗੁਰੂ ਨਾਨਕ ਸਾਹਿਬ ਦੀ ਬਾਣੀ ਕਿ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਨ ਨਾ ਜਾਈ। ਤੇ ਸਿੱਖ ਗੁਰਦੁਆਰੇ ਖਾਲੀ ਨੇ ਤੇ ਸਿੱਖਾਂ ਨੇ ਕਬਰਾਂ ਭਰੀ ਦੀਆਂ। ਅਸੀਂ ਦੁਖੀ ਹਾਂ। ਬਾਣੀ ਕਹਿੰਦੀ ਤਜੋ ਸਿਆਣਪ ਸੁਰਜਨੋ ਸਿਮਰੋ ਹਰ ਹਰ। ਜਿਹਨੂੰ ਚੇਤਾ ਕਰਨਾ ਸੀ ਨਾ, ਜਿਹਨੂੰ ਯਾਦ ਕਰਨਾ ਸੀ, ਉਹ ਤਾਂ ਕਦੇ ਚੇਤਾ ਆਇਆ ਹੀ ਨਹੀਂ। ਹੁਣ ਇਹ ਭਾਈ ਤੀਰਥਾ ਜਿਹੜਾ ਹੈ, ਇਹ ਸਖੀ ਸਰਵਰ ਦਾ ਪੁਜਾਰੀ ਹੈ। ਇਹ ਜਥੇ ਲੈ ਕੇ ਜਾਂਦਾ ਸੀ, ਅੰਮ੍ਰਿਤਸਰ ਰੁਕਿਆ ਜੀ, ਉੱਥੇ ਬਾਣੀ ਪੜ੍ਹੀ ਜਾ ਰਹੀ ਹੈ, ਕੀਰਤਨ ਹੋ ਰਿਹਾ ਹੈ। ਇਹਨੇ ਜਿਵੇਂ ਤੁਸੀਂ ਬੈਠੇ ਹੋ, ਇਹ ਬੈਠਾ, ਇਹਦਾ ਮਨ ਬੜਾ ਭਿੱਜਿਆ ਜੀ। ਇਹ ਆਪਣੇ ਸਾਥੀਆਂ ਨੂੰ ਕਹਿੰਦਾ ਵੀ ਤੁਸੀਂ ਚਲੇ ਜਾਓ, ਮੇਰੇ ਕੋਲ ਅੱਗੇ ਜਾਇਆ ਨਹੀਂ ਜਾਣਾ। ਜਿੰਨੀ ਕੁ ਵਾਰੀ ਮੈਂ ਉਹ ਪੀਰ ਨਿਗਾਹੇ ਜਾਣਾ ਸੀ ਨਾ, ਮੈਂ ਹੋ ਆਇਆ, ਹੁਣ ਅੱਗੋਂ ਮੇਰੇ ਵੱਸ ਦੀ ਖੇਡ ਨਹੀਂ, ਤੁਸੀਂ ਚਲੇ ਜਾਓ, ਅਸੀਂ ਨਹੀਂ ਜਾਣਾ। ਉਹ ਕਹਿਣ ਲੱਗੇ ਵੀ ਤੂੰ ਸਾਡਾ ਆਗੂ ਹੈ, ਤੈਨੂੰ ਛੱਡ ਕੇ ਕਿਵੇਂ ਜਾਈਏ? ਉਹ ਕਹਿੰਦਾ ਭਾਈ ਮੈਂ ਤੁਹਾਨੂੰ ਕਹਿ ਦਿੱਤਾ ਕਿ ਅੱਜ ਤੋਂ ਬਾਅਦ ਮੈਂ ਆਪਣਾ ਰਸਤਾ ਬਦਲ ਲਿਆ। ਇਹ ਬੜੀ ਔਖੀ ਖੇਡ ਹੈ ਜੀ। ਅਸੀਂ ਰੋਜ਼ ਗੁਰੂ ਘਰ ਆਉਣ ਵਾਲੇ ਆ, ਮਾਫ ਕਰਿਓ, ਤੇ ਪਿੰਡਾਂ ਦੇ ਵਿੱਚ ਮੈਂ ਜਾਂਦਾ ਕਥਾ ਕਰਨ ਵਾਸਤੇ, ਤੇ ਉੱਥੇ ਉਲਾਮਾ ਪਤਾ ਕੀ ਹੁੰਦਾ ਵੀ ਸਾਡਾ ਭਾਈ ਆ ਕਬਰਾਂ ਦੀ ਉੱਥੇ ਜਿਹੜੀ ਉਹ ਲੱਗਦੀਆਂ ਨੇ ਮੇਲਿਆਂ ਦੀ ਅਨਾਉਂਸਮੈਂਟ ਨਹੀਂ ਕਰਦਾ ਜੀ। ਬੰਦਾ ਪੁੱਛੇ ਵੀ ਗੁਰੂ ਘਰ 'ਚ ਮਨਾਹੀ ਹੈ ਤੇ ਤੁਸੀਂ ਕਹਿੰਦੇ ਹੋ ਸਾਡਾ ਭਾਈ ਅਨਾਉਂਸਮੈਂਟ ਨਹੀਂ ਕਰਦਾ, ਇਹ ਭਾਈ ਕੱਢ ਦਿਓ ਜੀ। ਉਹ ਕਹਿਣ ਲੱਗਾ ਮੈਂ ਆਪਣਾ ਰਸਤਾ ਬਦਲ ਲਿਆ, ਮੈਂ ਅੱਗੇ ਨਹੀਂ ਜਾਣਾ, ਪੀਰ ਨਿਗਾਹੇ ਨਹੀਂ ਜਾਣਾ, ਤੁਸੀਂ ਚਲੇ ਜਾਓ। ਤੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਦੇ ਚਰਨਾਂ ਵਿੱਚ ਜਾ ਕੇ ਬੈਠ ਗਿਆ। ਸਤਿਗੁਰੂ ਕਹਿਣ ਲੱਗੇ ਪੁਰਖਾ ਤੈਨੂੰ ਚਾਹੀਦਾ ਕੀ ਹੈ? ਕਹਿਣ ਲੱਗਾ ਜਿਹੜੇ ਤੁਹਾਡੇ ਆਹ ਗੁਰਸਿੱਖ ਬੈਠੇ ਆ ਨਾ, ਆਹ ਜਿਹੜੇ ਤੁਹਾਡੇ ਗੁਰਸਿੱਖ ਨੇ, ਇਹਨਾਂ ਦੇ ਚਿਹਰਿਆਂ ਤੇ ਨੂਰ ਬੜਾ ਹੈ ਜੀ।
ਚੱਲ ਮੱਥਾ ਟੇਕ, ਚੱਲ ਚੱਲ ਮੱਥਾ ਟੇਕ।
ਇਹਨਾਂ ਦੇ ਚਿਹਰੇ ਦਗ ਦਗ ਚਮਕਦੇ ਨੇ। ਇੱਕ ਕੰਮ ਕਰੋ, ਜਿਹੜੀ ਖੁਰਾਕ ਇਹ ਖਾਂਦੇ ਆ ਨਾ, ਉਹ ਮੈਨੂੰ ਵੀ ਦੇ ਦਿਓ। ਹੁਣ ਤੁਸੀਂ ਖਿਆਲ ਕਰੋ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਿਲਾਂ ਦੇ ਜਾਣਦੇ ਆ ਨਾ। ਉਹ ਕਹਿਣ ਲੱਗੇ, ਪੁਰਖਾ ਵੀ ਗੱਲ ਏਦਾਂ ਬਣਨੀ ਨਹੀਂ ਵੀ ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ। ਜਿਵੇਂ ਭਾਂਡਾ ਭਰਿਆ ਹੋਵੇ ਤੇ ਜੇ ਦੂਜੀ ਵਸਤੂ ਪਾਉਣੀ ਹੈ ਤੇ ਪਹਿਲਾਂ ਭਾਂਡਾ ਖਾਲੀ ਕਰਨਾ ਪਵੇਗਾ। ਹੁਣ ਉਦਾਹਰਨ ਦੇ ਤੌਰ ਤੇ ਬਾਣੀ ਨੇ ਕਿਹਾ ਕਿ ਦੋ ਚੀਜ਼ਾਂ ਨੇ ਜੀ, ਇੱਕ ਪਾਸੇ ਧਰਮ ਹੈ, ਇੱਕ ਪਾਸੇ ਅਧਰਮ ਹੈ। ਜਿੱਥੇ ਅਧਰਮ ਹੈ ਉੱਥੇ ਧਰਮ ਨਹੀਂ ਰਹਿ ਸਕਦਾ, ਤੇ ਜਿੱਥੇ ਧਰਮ ਹੈ ਉੱਥੇ ਅਧਰਮ ਨਹੀਂ ਰਹਿ ਸਕਦਾ। ਪੁਰਖਾ ਤੈਨੂੰ ਜੋ ਚਾਹੀਦਾ ਹੈ ਉਹ ਤੈਨੂੰ ਮਿਲੇਗਾ, ਪਰ ਚੇਤਾ ਰੱਖੀ, ਸਿੱਖੀ ਉੱਤੇ ਸਿੱਖੀ ਟਿਕਦੀ ਨਹੀਂ। ਅੱਜ ਕਿਸੇ ਨੂੰ ਕਹਿ ਕੇ ਦੇਖੋ ਕਿ ਕਬਰਾਂ ਤੇ ਨਾ ਜਾਇਆ ਕਰ, ਸਮਾਧਾਂ ਤੇ ਨਾ ਜਾਇਆ ਕਰ। ਗੁਰੂ ਘਰ ਦਾ ਕੰਮ ਹੋਵੇ, ਚਾਰ ਬੰਦੇ ਨਹੀਂ ਜੁੜਦੇ, ਅਨਾਉਂਸਮੈਂਟਾਂ ਕਰਨੀਆਂ ਪੈਂਦੀਆਂ ਨੇ। ਤੇ ਜੇ ਕਿਤੇ ਕਬਰ ਦੀ ਗੱਲ ਆ ਜਾਏ ਨਾ, ਤੇ ਪਤਾ ਨਹੀਂ ਛੱਡੋ, ਜਿਹਨੂੰ ਨਹੀਂ ਬੁਲਾਇਆ ਨਾ, ਉਹ ਵੀ ਉੱਥੇ ਡਾਂਗ ਖੜਕਾਉਣ ਵਾਸਤੇ ਆ ਜਾਂਦਾ ਵੀ ਆਪਾਂ ਕਬਰ ਤੋੜਨ ਨਹੀਂ ਦੇਣੀ। ਅਸੀਂ ਇੰਨੇ ਕੁ ਜੁੜੇ ਆ ਜੀ। ਹੁਣ ਦੂਜੇ ਪਾਸੇ ਭਾਈ ਮੰਝ, ਉਹ ਭਾਈ ਤੀਰਥਾ ਹੈ। ਸਤਿਗੁਰੂ ਕਹਿਣ ਲੱਗੇ ਸਿੱਖੀ ਤੇ ਸਿੱਖੀ ਟਿਕਣੀ ਨਹੀਂ। ਕਹਿਣ ਲੱਗਾ ਸੱਚੇ ਪਾਤਸ਼ਾਹ, ਆ ਮੇਰੀ ਝੋਲੀ ਖਾਲੀ ਹੈ, ਸੱਖਣੀ ਹੈ, ਇਹ 'ਚ ਗੁਰੂ ਨਾਨਕ ਦੀ ਸਿੱਖੀ ਪਾ ਦਿਓ। ਸਤਿਗੁਰੂ ਕਹਿਣ ਲੱਗੇ ਕਿ ਬੜੀ ਔਖੀ ਖੇਡ ਹੈ, ਤੂੰ ਪਿੰਡ ਦਾ ਲੰਬੜਦਾਰ ਹੈ, ਚੌਧਰੀ ਹੈ, ਜੇ ਤੇਰੇ ਕੋਲ ਚੌਧਰਪੁਣਾ ਨਾ ਰਿਹਾ ਤਾਂ ਫਿਰ ਕੀ ਕਰੇਗਾ? ਕਹਿਣ ਲੱਗਾ ਜੀ ਕੋਈ ਗੱਲ ਨਹੀਂ, ਨਾ ਰਿਹਾ ਤੇ ਨਾ ਰਿਹਾ, ਪਰ ਸਿੱਖੀ ਚਾਹੀਦੀ ਹੈ। ਤੇਰੇ ਕੋਲ ਕੰਮ ਕਰਨ ਵਾਲੇ ਨੌਕਰ ਚਾਕਰ ਨੇ, ਤੇਰੇ ਕੋਲ ਮਾਇਆ ਦੇ ਸੁੱਖ ਨੇ, ਤੇਰੇ ਕੋਲ ਧਨ ਦੇ ਸੁੱਖ ਨੇ, ਜੇ ਸਾਰੇ ਚਲੇ ਜਾਣ ਤੇ ਫਿਰ ਕੀ ਕਰੇਗਾ? ਅੱਜ ਤੂੰ ਮਾਲਕ ਹੈ, ਹੁਣ ਰੱਬ ਨਾ ਕਰੇ ਵੀ ਤੈਨੂੰ ਮਜ਼ਦੂਰੀ ਕਰਨੀ ਪੈ ਜੇ ਤੇ ਫਿਰ ਸਿੱਖੀ ਰੱਖ ਲੇਗਾ? ਉਹ ਕਹਿਣ ਲੱਗਾ ਵੀ ਕੋਈ ਕੀਮਤ ਮੈਨੂੰ ਦੇਣੀ ਪਵੇ, ਮੈਨੂੰ ਕੋਈ ਕੀਮਤ ਦੇਣੀ ਪਵੇ, ਮੈਨੂੰ ਸਿੱਖੀ ਚਾਹੀਦੀ। ਤੇ ਤੁਸੀਂ ਇਤਿਹਾਸ ਪੜ੍ਹਿਓ, ਭਾਈ ਮੰਝ ਆਪਣੇ ਘਰ ਗਿਆ ਜੀ, ਅੱਗੇ ਪੀਰ ਨਿਗਾਹੇ ਨਹੀਂ ਗਿਆ, ਉੱਥੋਂ ਵਾਪਸ ਮੁੜ ਗਿਆ ਜੀ ਕੰਗ ਮਾਈ। ਤੇ ਘਰ ਜਾ ਕੇ ਆਪਣੇ ਘਰ ਵਾਲੇ ਨੂੰ ਕਹਿੰਦਾ ਵੀ ਛੈਣੀ ਤੇ ਹਥੌੜਾ ਲੈ ਕੇ ਆ। ਉਹ ਕਹਿਣ ਲੱਗੀ ਕੀ ਲੋੜ ਪੈ ਗਈ? ਕਹਿੰਦਾ ਲੈ ਕੇ ਤੇ ਆ।
ਉਹਨੇ ਛੈਣੀ ਦੇ ਹਥੌੜੇ ਨਾਲ ਜਿਹੜੀ ਘਰ ਸਮਾਧ ਬਣਾਈ ਸੀ ਨਾ, ਜਿਹੜੀ ਉਹ ਵੀਰਵਾਰ ਦੀਵਾ ਜਗਾਉਂਦਾ ਸੀ, ਉਹਨੇ ਤੋੜ ਦਿੱਤੀ। ਤੇ ਸਭ ਤੋਂ ਪਹਿਲਾਂ ਉਹਦੀ ਘਰ ਵਾਲੀ ਜਿਹੜੀ ਹੈ ਉਹਦੇ ਐਂਟੀ ਹੋ ਗਈ ਵੀ ਤੂੰ ਇਹ ਪੀਰ ਦੀ ਕਬਰ ਤੋੜਨ ਡਿਆ ਹੈ, ਵੀ ਬਾਲ ਬੱਚੇ ਮਾਰ ਦੇਗਾ। ਉਹ ਕਹਿੰਦਾ ਇੰਨੇ ਸਾਲ ਦੀਵਾ ਜਗਾਉਂਦੇ ਹੋ ਗਿਆ, ਜੇ ਬਾਲ ਬੱਚੇ ਮਾਰਨੇ ਨੇ ਤੇ ਮੈਨੂੰ ਇਹੋ ਜਿਹੇ ਪੀਰ ਦੀ ਲੋੜ ਨਹੀਂ। ਜਿਹਨੂੰ ਇੰਨਾ ਖੁਸ਼ ਕੀਤਾ, ਜਿਹਦੇ ਲਈ ਇੰਨੀਆਂ ਯਾਤਰਾ ਕੀਤੀਆਂ ਨੇ, ਜੇ ਉਹ ਅਜੇ ਵੀ ਖੁਸ਼ ਨਹੀਂ ਹੋਇਆ, ਫਿਰ ਇਹੋ ਜਿਹੇ ਪੀਰ ਦੀ ਲੋੜ ਨਹੀਂ। ਲੋਕਾਂ ਨੂੰ ਪਤਾ ਲੱਗਾ, ਰਿਸ਼ਤੇਦਾਰਾਂ ਨੂੰ ਪਤਾ ਲੱਗਾ, ਪਿੰਡ ਵਾਲਿਆਂ ਨੂੰ ਪਤਾ ਲੱਗਾ, ਉਹ ਆ ਕੇ ਖੜੇ ਹੋ ਗਏ ਵੀ ਤੀਰਥਿਆ, ਇਹ ਤੂੰ ਕੀ ਕੀਤਾ? ਅੱਜ ਤੋਂ ਬਾਅਦ ਅਸੀਂ ਤੈਨੂੰ ਆਪਣਾ ਚੌਧਰੀ ਨਹੀਂ ਮੰਨਦੇ। ਉਹਦੇ ਕੋਲ ਚੌਧਰਪੁਣਾ ਚਲਾ ਗਿਆ। ਉਹਦੇ ਘਰ ਦੇ ਪਸ਼ੂ ਜਿਹੜੇ ਨੇ ਉਹ ਮਰਨੇ ਸ਼ੁਰੂ ਹੋ ਗਏ, ਜਿਹਨੂੰ ਕਹਿੰਦੇ ਨੇ ਵੀ ਦਿਨ ਪੁੱਠੇ ਸ਼ੁਰੂ ਹੋ ਗਏ, ਵੀ ਅੱਜ ਇੱਥੇ ਵੀ ਘਾਟਾ ਪੈ ਗਿਆ, ਉੱਥੇ ਵੀ ਘਾਟਾ ਪੈ ਗਿਆ। ਹੁਣ ਦੇਖੋ ਇਹ ਪਰਖ ਕਿੰਨੀ ਵੱਡੀ ਹੈ ਬੰਦੇ ਦੀ। ਅਸੀਂ ਭਾਈ ਤੀਰਥੇ ਦੀ ਜਗ੍ਹਾ ਆਪਣੇ ਆਪ ਨੂੰ ਰੱਖ ਕੇ ਦੇਖੀਏ, ਕਿਤੇ ਐਨੀ ਕੁ ਬਿਪਤਾ ਆ ਜਾਏ ਨਾ, ਕਿਤੇ ਐਡੀ ਕੁ ਮੁਸ਼ਕਲ ਆ ਜਾਏ ਤੇ ਬੰਦਾ ਗੁਰਦੁਆਰੇ ਨੂੰ ਪਿੱਠ ਕਰਕੇ ਨਾ ਤੇ ਬਾਬਿਆਂ ਕੋਲ ਤੁਰ ਜਾਂਦਾ ਜੀ। ਉਹਨੂੰ ਜਪਜੀ ਸਾਹਿਬ ਰੋਜ਼ ਪੜ੍ਹਦੇ ਆਪਾਂ, ਆਪਾਂ ਰਹਿਰਾਸ ਦਾ ਪਾਠ ਰੋਜ਼ ਕਰਦੇ ਆ, ਸਵਈਆਂ ਦਾ ਪਾਠ ਰੋਜ਼ ਪੜ੍ਹਦੇ ਆ। ਤੁਸੀਂ ਦੇਖੋ ਜਦੋਂ ਜਾਪ ਸਾਹਿਬ ਪੜ੍ਹੀਦਾ ਨਾ, ਤੇ ਸਤਿਗੁਰ ਨੇ ਜਾਪ ਸਾਹਿਬ ਦੀ ਬਾਣੀ 'ਚ ਸਾਨੂੰ ਸਮਝਾਇਆ ਕਿ ਬੰਦਿਆ ਚੇਤਾ ਰੱਖੀ, ਉਹ ਜਿਹੜਾ ਰੱਬ ਹੈ ਨਾ, ਰੱਬ ਦੂਰ ਨਹੀਂ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ। ਤੂੰ ਰੋਣਾ ਕਿਹਦੇ ਸਾਹਮਣੇ ਰੋ ਰਿਹਾ ਹੈ? ਜਾਂ ਪੱਥਰਾਂ ਸਾਹਮਣੇ ਜਾਂ ਸਮਾਧਾਂ ਸਾਹਮਣੇ? ਉਹ ਜਿਹਦੀ ਹੱਡ ਮਾਸ ਚੰਮ ਕੀੜੇ ਖਾ ਗਏ, ਤੂੰ ਉਹਨੂੰ ਰੱਬ ਮੰਨ ਕੇ ਬੈਠਾ ਹੈ। ਤੇ ਬਾਣੀ ਸਤਿਗੁਰ ਦੀ ਕਹਿ ਰਹੀ ਹੈ ਕਿ ਏਕ ਆਸ ਰਾਖੋ ਮਨ, ਇਸਕੀ ਆਸ ਨਾ, ਭਰੋਸਾ ਕਰ ਤੇ ਸਹੀ, ਟਿਕਾਓ ਲਿਆ ਤੇ ਸਹੀ। ਹੁਣ ਇਹ ਗੱਲ ਕਹਿਣੀ ਬੜੀ ਸੌਖੀ ਹੈ। ਅੱਜ ਤੁਸੀਂ ਦੇਖੋ ਬਹੁਤੇ ਗੁਰਦੁਆਰਿਆਂ ਦੇ ਗੈਲ ਗੈਲ ਜਿਹੜੇ ਨੇ ਉਹ ਖੇੜੇ ਬਣੇ ਨੇ ਜਾਂ ਕਬਰਾਂ ਸਮਾਧਾਂ ਬਣੀਆਂ ਨੇ। ਕਿਸੇ ਨੂੰ ਗੁਰਦੁਆਰੇ ਦਾ ਚੇਤਾ ਆਵੇ ਨਾ ਆਵੇ, ਤੁਸੀਂ ਉਧਰ ਜਾ ਕੇ ਦੇਖੋ ਥਾਣਿਆਂ ਤੱਕ ਗੱਲ ਪਹੁੰਚ ਜਾਂਦੀ। ਭਾਈ ਮੰਝ ਉਹਨੇ ਆਪਣੇ ਘਰ 'ਚ ਬਣੀ ਹੋਈ ਸਮਾਧ ਤੋੜੀ ਨਾ, ਚੌਧਰਪੁਣਾ ਚਲਾ ਗਿਆ ਜੀ। ਜਿਹੜਾ ਕੱਲ ਤੱਕ ਚੌਧਰੀ ਸੀ ਉਹ ਅੱਜ ਕਿਸੇ ਘਰ ਨੌਕਰ ਹੋ ਗਿਆ ਜੀ। ਜਿਹਨੇ ਸਾਰੀ ਉਮਰ ਕਦੇ ਪੈਰ ਭੁੰਜੇ ਨਹੀਂ ਸੀ ਪਾਇਆ, ਉਹਦਾ ਘਰ ਪਰਿਵਾਰ ਸਾਰਾ ਕੁਝ ਬਿਖਰ ਗਿਆ, ਬਸ ਉਹਦਾ ਮਨ ਟਿਕ ਗਿਆ ਜੀ, ਜਿੱਥੇ ਟਿਕਣਾ ਬੜਾ ਔਖਾ ਹੈ।
ਬਾਣੀ ਕਹਿੰਦੀ ਹੈ ਨਾ ਵੀ ਇਹ ਮਨ ਚੰਚਲਾ, ਬੋਲੋ ਜੀ, ਇਹ ਮਨ ਚੰਚਲਾ। ਜਿਹੜਾ ਚੰਚਲ ਮਨ ਹੈ ਨਾ, ਇਹ ਭਟਕਦਾ ਹੈ। ਤੇ ਸਤਿਗੁਰ ਦੀ ਬਾਣੀ ਨੇ ਕਿਹਾ ਵੀ ਇੱਕ ਭਰਮ ਭੂਲੇ ਫਿਰੇ ਦਹਿ ਦਿਸ਼ਾ। ਜਿਹੜਾ ਭਟਕਦਾ ਮਨ ਹੈ ਨਾ, ਭਾਵੇਂ ਰੋਜ਼ ਮੱਥੇ ਟੇਕੀ ਜਾਈਏ, ਅਸੀਂ ਰੋਜ਼ ਮੱਥੇ ਟੇਕਦੇ ਆ, ਰੋਜ਼ ਗੁਰਦੁਆਰੇ ਆਉਂਦੇ ਆ, ਚੜਾਵੇ ਵੀ ਦਿੰਦੇ ਆ, ਅਸੀਂ ਢਾਲ ਵੀ ਦਿੰਦੇ ਆ, ਲੰਗਰਾਂ ਵਾਸਤੇ ਸਭ ਕੁਝ ਦਿੰਦੇ ਆ, ਪਰ ਜਿਹੜੀ ਗੱਲ ਸਤਿਗੁਰ ਨੇ ਕਹੀ ਕਿ ਮਨ ਵੇਚੈ ਸਤਿਗੁਰ ਕੇ ਪਾਸ, ਆਹ ਨਹੀਂ ਦਿੱਤਾ ਗਿਆ। ਭਾਈ ਮੰਝ ਉਹਨੇ ਕੀਤਾ ਕਿ ਵੀ ਉਹ ਗੁਰੂ ਦੇ ਬਚਨਾਂ ਤੇ ਭਰੋਸਾ, ਵੀ ਸਿੱਖੀ ਤੇ ਸਿੱਖੀ ਨਹੀਂ ਟਿਕਣੀ, ਵੀ ਜਾਂ ਤੇ ਸਮਾਧ ਤੇ ਜਾਂ ਕਬਰ ਤੇ, ਜਾਂ ਉੱਥੇ ਭਰੋਸਾ ਕਰ ਲੈ, ਜਾਂ ਉੱਥੇ ਮਨ ਟਿਕਾ ਲੈ, ਤੇ ਜਾਂ ਫਿਰ ਜੇ ਗੁਰੂ ਨਾਨਕ ਦੀ ਸਿੱਖੀ ਚਾਹੀਦੀ ਹੈ ਫਿਰ ਗੁਰੂ ਨਾਨਕ ਦੇ ਚਰਨਾਂ 'ਚ ਮਨ ਟਿਕਾ ਲੈ। ਹੁਣ ਅਸੀਂ ਆਪਣੇ ਵੱਲ ਵਿਚਾਰ ਕਰੀਏ, ਜਪਜੀ ਸਾਹਿਬ ਪੜ੍ਹਦੇ ਹਾਂ। ਆ ਮੈਂ ਨਾ ਕਈ ਵਾਰੀ ਆ ਬੱਚਿਆਂ ਨੂੰ ਵੇਖਦਾ ਹੁੰਦਾ, ਪਰਿਵਾਰ ਦਾ ਪਤਾ ਲੱਗ ਜਾਂਦਾ ਜੀ ਇੱਥੋਂ ਹੀ। ਬੱਚਿਆਂ ਦੇ ਆ ਗਿੱਟੇ ਨੇ, ਉਹਨਾਂ ਦੇ ਕਾਲੇ ਕਾਲੇ ਧਾਗੇ ਬੰਨੇ ਨੇ। ਤੁਸੀਂ ਸੋਚੋ ਵੀ ਅਸੀਂ ਕਿੱਡੇ ਕੁ ਅਕਲਮੰਦ ਆ, ਵੀ ਇੱਕ ਪਾਸੇ ਪਾਠ ਕਰੀ ਜਾਂਦੇ ਆ ਵੀ ਨਾ ਉਹ ਮਰੈ ਨਾ ਠਾਗੇ ਜਾਹੇ ਜਿਨ ਕੈ, ਉੱਚੀ ਬੋਲੋ ਜੀ, ਜਿਨ ਕੈ, ਇਹਦਾ ਮਤਲਬ ਸਮਝਦੇ ਹੋ? ਸਾਨੂੰ ਕਾਲੇ ਧਾਗੇ ਤੇ ਯਕੀਨ ਆ ਗਿਆ ਵੀ ਕਾਲਾ ਧਾਗਾ ਬੰਨ੍ਹਤਾ ਹੈ, ਹੁਣ ਸਾਡੇ ਬੱਚੇ ਨੂੰ ਕੋਈ ਨੁਕਸਾਨ ਨਹੀਂ। ਪਰ ਦੂਜੇ ਪਾਸੇ ਪਾਠ ਕਰੀ ਜਾਂਦੇ ਆ ਵੀ ਸਗਲ ਦਵਾਰ ਕੋ, ਇੱਕ ਪਾਸੇ ਪਾਠ ਤਾਂ ਅਸੀਂ ਰੋਜ਼ ਕਰਦੇ ਪਏ ਆ ਨਾ ਵੀ ਸਗਲ ਦਵਾਰ ਕੋ, ਅਸੀਂ ਰੋਜ਼ ਪਾਠ ਕਰੀ ਜਾਂਦੇ ਆ ਵੀ ਦੁੱਖ ਰੋਗ ਸੰਤਾਪ ਉਤਰੇ। ਕਿੱਦਾਂ ਜੀ? ਕਾਲੇ ਧਾਗੇ ਬੰਨ੍ਹ ਕੇ ਜਾਂ ਬਾਬਿਆਂ ਕੋਲ ਜਾ ਕੇ? ਬੋਲੋ, ਸਤਿਗੁਰ ਨੇ ਕੀ ਕਿਹਾ? ਇਹਦਾ ਮਤਲਬ ਇਹ ਹੈ ਵੀ ਸਾਨੂੰ ਬੰਦੇ ਤੇ ਯਕੀਨ ਹੈ, ਸਾਨੂੰ ਗੁਰੂ ਤੇ ਭਰੋਸਾ ਨਹੀਂ। ਅਸੀਂ ਬੰਦੇ ਦੀ ਮੰਨਣ ਵਾਸਤੇ ਤਿਆਰ ਆ, ਅਸੀਂ ਗੁਰੂ ਦੀ ਸੁਣਨ ਵਾਸਤੇ ਤਿਆਰ ਨਹੀਂ। ਅਸੀਂ ਉਹ ਕਾਲਾ ਧਾਗਾ ਹੋ ਗਿਆ।